ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਆਪਾਂ ਅਦਬ ਸਤਿਕਾਰ ਦੇ ਨਾਲ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਬਾਰੇ ਵਿਚਾਰ ਕਰੀਏ। ਭਾਈ ਮਨੀ ਸਿੰਘ ਜੀ ਦਾ ਜਨਮ ਦਸ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਮਾਤਾ ਮਾਦਰੀ ਬਾਈ ਦੀ ਕੁੱਖੋਂ ਪਿਤਾ ਮਾਈ ਦਾਸ ਜੀ ਦੇ ਘਰ ਪਿੰਡ ਅਲੀਪੁਰ, ਜ਼ਿਲ੍ਹਾ ਮੁਲਤਾਨ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਇਸ ਅਸਥਾਨ ਤੇ ਭਾਈ ਮਨੀ ਸਿੰਘ ਜੀ ਦਾ ਜਨਮ ਹੋਇਆ ਹੈ। ਬਚਪਨ ਬੀਤਿਆ। ਤੇਰਾਂ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਜੀ ਦੇ ਨਾਲ ਗੁਰੂ ਹਰਰਾਏ ਜੀ ਦੀ ਸੰਗਤ ਕੀਤੀ। ਸੱਤਵੇਂ ਪਾਤਸ਼ਾਹ ਦੇ ਬਚਨ ਹੋਏ, ਮਨੀਆਂ ਇਹ ਗੁਣੀਆ ਹੋਵੇਗਾ। ਇਹ ਬਾਲਕ ਗੁਣਾਂ ਨਾਲ ਭਰਪੂਰ ਹੋ ਕੇ ਜਗਤ ਪ੍ਰਸਿੱਧੀ ਪ੍ਰਾਪਤ ਕਰੇਗਾ। ਗੁਰੂ ਜੀ ਦੀ ਸੇਵਾ ਵਿੱਚ ਰਹਿੰਦਿਆਂ ਪੰਦਰਾਂ ਸਾਲ ਦੀ ਉਮਰ ਵਿੱਚ ਭਾਈ ਮਨੀ ਸਿੰਘ ਜੀ ਦੀ ਸ਼ਾਦੀ ਖੈਰਪੁਰ ਦੇ ਲੱਖੀ ਸ਼ਾਹ ਜੀ ਦੀ ਸੁਪੁੱਤਰੀ ਸੀਤੋ ਬਾਈ ਨਾਲ ਹੋਈ। ਸੱਤਵੇਂ ਪਾਤਸ਼ਾਹ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਜੀ ਦੀ ਸੇਵਾ ਵਿੱਚ ਰਹੇ। ਤੀਹ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਅੱਠਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਨੀ ਸਿੰਘ ਮਨੀਆਂ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਵਿੱਚ ਰਹੇ। ਫਿਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੇਵਾ ਵੀ ਨਿਭਾਈ। ਨੌਵੇਂ ਪਾਤਸ਼ਾਹ ਜੀ ਦੀ ਸ਼ਹੀਦੀ ਵੇਲੇ ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਪਾਸ ਅਨੰਦਪੁਰ ਸਾਹਿਬ ਵਿਖੇ ਸਨ। ਪੜ੍ਹਨ ਪੜ੍ਹਾਉਣ ਤੇ ਲਿਖਣ ਦੀ ਸੇਵਾ ਨਿਭਾਈ। ਭੰਗਾਣੀ ਦੇ ਯੁੱਧ ਵਿੱਚ ਵੀ ਕਈ ਜੌਹਰ ਦਿਖਾਏ। ਸੋਲਾਂ ਸੌ ਨੱਬੇ ਈਸਵੀ ਵਿੱਚ ਨਦੌਣ ਦੀ ਜੰਗ ਸਮੇਂ ਬਹੁਤ ਬਹਾਦਰੀ ਦੇ ਜੌਹਰ ਦਿਖਾਏ। ਉਸ ਸਮੇਂ ਦੀਵਾਨ ਦੀ ਉਪਾਧੀ ਮਿਲ ਗਈ। ਗੁਰੂ ਜੀ ਦੇ ਬਵੰਜਾ ਕਵੀਆਂ ਵਿੱਚ ਭਾਈ ਮਨੀ ਸਿੰਘ ਜੀ ਦਾ ਵਿਸ਼ੇਸ਼ ਸਥਾਨ ਸੀ। ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਖੰਡੇ ਬਾਟੇ ਦੀ ਪੌਹਲ ਛਕ ਕੇ ਮਣੀਏ ਤੋਂ ਮਨੀ ਸਿੰਘ ਸਜ ਗਏ। ਦੀਵਾਨ ਦੀ ਉਪਾਧੀ ਹੋਣ ਕਰਕੇ ਮਨੀ ਸਿੰਘ ਜੀ ਨੂੰ ਮਾਲੀ, ਸਿਆਸੀ ਮਾਮਲੇ ਵੀ ਦੇਖਣੇ ਪੈਂਦੇ। ਫਿਰ ਵੀ ਗੁਰਬਾਣੀ ਦੀ ਕਥਾ ਰੋਜ਼ ਕਰਨੀ। ਸਤਾਰਾਂ ਸੌ ਚਾਰ ਈਸਵੀ ਸਮੇਂ ਅਨੰਦਪੁਰ ਸਾਹਿਬ ਛੱਡਣਾ ਪਿਆ। ਉਸ ਵੇਲੇ ਭਾਈ ਮਨੀ ਸਿੰਘ ਜੀ ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰ ਕੌਰ ਜੀ ਨੂੰ ਦਿੱਲੀ ਪਹੁੰਚਾਉਣ ਵਿੱਚ ਸਫਲ ਹੋਏ। ਫਿਰ ਮਾਤਾਵਾਂ ਨੂੰ ਨਾਲ ਲੈ ਕੇ ਸਾਬੋ ਕੀ ਤਲਵੰਡੀ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੂੰ ਆਣ ਕੇ ਦੁਬਾਰਾ ਮਿਲੇ। ਇਹ ਵੀ ਯਾਦ ਰਹੇ ਕਿ ਭਾਈ ਮਨੀ ਸਿੰਘ ਜੀ ਦੇ ਧਰਮ ਸੁਪਤਨੀ ਸੀਤੋ ਬਾਈ ਜੀ ਦੀ ਕੁੱਖੋਂ ਸੱਤ ਸੁਪੁੱਤਰ ਪੈਦਾ ਹੋਏ, ਜਿਨ੍ਹਾਂ ਦੇ ਨਾਮ ਚਰਿੱਤਰ ਸਿੰਘ, ਬਚਿੱਤਰ ਸਿੰਘ, ਉਦੈ ਸਿੰਘ, ਅਨਕ ਸਿੰਘ, ਅਜਬ ਸਿੰਘ, ਅਜਾਇਬ ਸਿੰਘ, ਗੁਰਬਖਸ਼ ਸਿੰਘ ਅਤੇ ਤਿੰਨ ਮਾਤਾ ਖੇਮੋ ਜੀ ਦੀ ਕੁੱਖੋਂ ਪੈਦਾ ਹੋਏ, ਭਗਵਾਨ ਸਿੰਘ, ਬਲਰਾਮ ਸਿੰਘ, ਦੇਸਾ ਸਿੰਘ। ਦੇਸਾ ਸਿੰਘ ਜੀ ਨੇ ਰਹਿਤਨਾਮਾ ਵੀ ਲਿਖਿਆ। ਇਸ ਪਰਿਵਾਰ ਦੀ ਪੰਥ ਨੂੰ ਵੱਡੀ ਦੇਣ ਹੈ ਕਿ ਮਨੀ ਸਿੰਘ ਜੀ ਦੇ ਦਸ ਸਪੁੱਤਰ, ਗਿਆਰਾਂ ਭਰਾ, ਦਾਦੇ ਬਲੂ ਰਾਓ ਤੋਂ ਲੈ ਕੇ ਅਠਾਈ ਮੈਂਬਰ ਸ਼ਹੀਦ ਹੋਏ, ਪਰ ਧਰਮ ਭਾਈ ਮਨੀ ਸਿੰਘ ਜੀ ਪੂਰਨ ਸੰਤ, ਜਤੀ ਸਤੀ, ਮਹਾਨ ਵਿਦਵਾਨ, ਗਿਆਨੀ ਧਿਆਨੀ, ਮਹਾਨ ਲਿਖਾਰੀ ਸਨ। ਇਨ ਇਹਨਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਆਨੰਦ ਮਾਣਿਆ, ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰਬਾਣੀ ਦੀਆਂ ਪੋਥੀਆਂ, ਗੁਟਕੇ ਅਤੇ ਇਤਿਹਾਸ ਲਿਖ ਲਿਖ ਕੇ ਸੰਗਤਾਂ ਵਿੱਚ ਵੀ ਵੰਡਿਆ। ਲਿਖਾਈ ਬਹੁਤ ਹੀ ਸੁੰਦਰ। ਫਿਰ ਸਤਾਰਾਂ ਸੌ ਛੇ ਈਸਵੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖਾਰਬਿੰਦ ਤੋਂ ਸੁਣ ਸੁਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਆਪਣੇ ਹੱਥੀਂ ਲਿਖੀ। ਫਿਰ ਅਰਥ ਵਿਚਾਰ ਅਤੇ ਬਹੁਤ ਹੀ ਵੱਡਮੁੱਲਾ ਇਤਿਹਾਸ ਰਚਿਆ। ਇਹ ਕਰਮ ਧਰਮ ਦੇ ਪਰਪੱਕ, ਗੁਰਬਚਨਾਂ ਤੇ ਪਹਿਰਾ ਦੇਣ ਵਾਲੇ ਭਾਈ ਮਨੀ ਸਿੰਘ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੀਤ ਪ੍ਰਸ਼ਾਦ, ਯਾਨੀ ਕਿ ਜੂਠਾ ਭੋਜਨ ਕਈ ਵਾਰ ਛਕਿਆ ਹੋਣ ਕਰਕੇ ਬਹੁਤ ਜ਼ਿਆਦਾ ਹਠੀ ਅਤੇ ਅੜੀਅਲ ਸੁਭਾਅ ਵੀ ਹੋ ਗਿਆ ਸੀ। ਜਿਹੜਾ ਕੋਈ ਸਿੱਖੀ ਦੀ ਰਹਿਤ ਵਿੱਚ ਕੁਤਾਹੀ ਕਰਦਾ ਸੀ, ਉਸ ਨੂੰ ਤਨਖਾਹ ਵੀ ਲਾਉਂਦੇ ਸਨ। ਸਿੱਖੀ ਦਾ ਪ੍ਰਚਾਰ ਬਹੁਤ ਕੀਤਾ, ਬਹੁਤ ਪ੍ਰਾਣੀਆਂ ਨੂੰ ਅੰਮ੍ਰਿਤ ਵੀ ਛਕਾਇਆ, ਸਿੱਖੀ ਸਿਦਕ ਵਿੱਚ ਪਰਪੱਕ ਕੀਤਾ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਚੌਂ ਵਰਨਾਂ ਨੂੰ ਹੀ ਰਹਿਤ ਵਿੱਚ ਲਿਆ ਕੇ ਬਾਣੀ ਬਾਣੇ ਨਾਲ ਜੋੜਿਆ। ਦਸੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਸਾਖੀਆਂ ਦੇ ਰੂਪ ਵਿੱਚ ਸੁਣਾਉਂਦੇ ਰਹੇ। ਗੁਰੂਆਂ ਦੇ ਬਚਨ, ਗੁਰਬਾਣੀ ਅਤੇ ਕੁਛ ਆਪਣੇ ਮਨ ਅਤੇ ਸੁਰਤ ਦੀ ਵਿਚਾਰ ਸਿੱਖ ਸੰਗਤ ਨਾਲ ਸਾਂਝੀ ਕਰਦੇ। ਕਈ ਲਿਖਾਰੀਆਂ ਨੇ ਗੁਰੂ ਇਤਿਹਾਸ ਵਿੱਚ ਅਦਲਾ ਬਦਲੀ ਕਰ ਦਿੱਤੀ ਸੀ, ਉਸ ਨੂੰ ਭਾਈ ਮਨੀ ਸਿੰਘ ਜੀ ਨੇ ਸ਼ੁੱਧ ਕਰਕੇ ਦੁਬਾਰਾ ਲਿਖਿਆ। ਗੁਰੂ ਜੀ ਦੇ ਪਰਿਵਾਰ ਵਿਛੋੜੇ ਤੋਂ ਬਾਅਦ ਭਾਈ ਮਨੀ ਸਿੰਘ ਜੀ ਨੇ ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਜੀ ਦੀ ਬਹੁਤ ਸੇਵਾ ਨਿਭਾਈ। ਇੱਕ ਵਾਰੀ ਤੱਤ ਖਾਲਸਾ ਅਤੇ ਬੰਦੀ ਖਾਲਸਾ ਦਾ ਆਪਸੀ ਮਤਭੇਦ ਹੋ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਖਾਲਸੇ ਦਾ ਭਾਰੀ ਇਕੱਠ ਹੋਇਆ। ਇਸ ਮਤਭੇਦ ਨੂੰ ਦੂਰ ਕਰਨ ਵਾਸਤੇ ਦਿੱਲੀ ਤੋਂ ਭਾਈ ਮਨੀ ਸਿੰਘ ਜੀ ਨੂੰ ਮਾਤਾ ਸੁੰਦਰ ਕੌਰ ਜੀ ਨੇ ਸ਼੍ਰੀ ਦਰਬਾਰ ਸਾਹਿਬ ਭੇਜਿਆ। ਭਾਈ ਮਨੀ ਸਿੰਘ ਜੀ ਨੇ ਬਹੁਤ ਹੀ ਸੋਹਣੇ ਵਿਚਾਰਾਂ ਨਾਲ ਖਾਲਸਿਆਂ ਨੂੰ ਸਮਝਾਇਆ। ਅਰਦਾਸ ਕਰਕੇ ਦੋ ਪਰਚੀਆਂ ਅੰਮ੍ਰਿਤ ਸਰੋਵਰ ਵਿੱਚ ਛੱਡ ਕੇ ਸਿੱਖਾਂ ਦਾ ਮਤਭੇਦ ਦੂਰ ਕਰਕੇ ਸੁਲ੍ਹਾ ਕਰਵਾ ਦਿੱਤੀ।
ਮੀਣਿਆਂ ਵੱਲੋਂ ਚਲਾਈਆਂ ਕੁਝ ਗਲਤ ਪਰੰਪਰਾਵਾਂ ਬੰਦ ਕਰਕੇ ਅੰਮ੍ਰਿਤਸਰ ਦਾ ਚੜ੍ਹਾਵਾ ਲੋੜਵੰਦਾਂ ਵਿੱਚ ਵੰਡਿਆ ਜਾਣ ਲੱਗਾ। ਗੁਰੂ ਕੇ ਲੰਗਰ ਅਤੁੱਟ ਵਰਤਣ ਲੱਗੇ। ਸਿੰਘਾਂ ਦੀਆਂ ਲੋੜਾਂ ਵੀ ਗੁਰੂ ਘਰ ਦੇ ਚੜ੍ਹਾਵੇ ਵਿੱਚੋਂ ਪੂਰੀਆਂ ਕੀਤੀਆਂ ਜਾਂਦੀਆਂ ਸਨ। ਕੁਝ ਮਾਇਆ ਪਟਨਾ ਸਾਹਿਬ ਅਤੇ ਕੁਝ ਮਾਇਆ ਮਾਤਾਵਾਂ ਦੀ ਸੇਵਾ ਵਿੱਚ ਵੀ ਭੇਜੀ ਜਾਂਦੀ ਸੀ। ਭਾਈ ਮਨੀ ਸਿੰਘ ਜੀ ਨੇ ਕਿਹਾ, ਭਾਈ ਗੁਰੂ ਸਾਹਿਬ ਜੀ ਦਾ ਬਚਨ ਹੈ ਕਿ ਸਾਰੇ ਸਿੰਘ ਅਤੇ ਸਿੱਖ ਪਰਿਵਾਰ ਸਾਡੇ ਹੀ ਧੀਆਂ ਪੁੱਤਰ ਹਨ। ਇਹਨਾਂ ਗੁਰਸਿੱਖਾਂ ਦੀ ਸੇਵਾ ਹੀ ਸਾਨੂੰ ਚੰਗੀ ਲੱਗਦੀ ਹੈ। ਗੁਰਸਿੱਖਾਂ ਨੂੰ ਦਿੱਤਾ ਦਾਨ ਹੀ ਗੁਰੂ ਨੂੰ ਮਨਜ਼ੂਰ ਹੈ। ਗਰੀਬ ਦਾ ਮੂੰਹ ਹੀ ਗੁਰੂ ਦੀ ਗੋਲਕ ਹੈ। ਸ੍ਰੀ ਦਸ਼ਮੇਸ਼ ਜੀ ਦੇ ਬਚਨ ਹਨ, ਸੇਵ ਕਰੀ ਇਨਹੀ ਕੀ ਭਾਵਤ ਔਰ ਕੀ ਸੇਵਾ ਸੁਹਾਤ ਨ ਜੀ ਕੋ, ਦਾਨ ਦਇਓ ਇਨਹੀ ਕੋ ਭਲੋ ਅਰ ਆਨ ਕੋ ਦਾਨ ਨ ਲਾਗਤ ਨੀਕੋ। ਸੋਢੀ ਹਰ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਮਨੀ ਸਿੰਘ ਜੀ ਨੇ ਹੀ ਅੰਮ੍ਰਿਤਸਰ ਚੌਂਕੀ ਸਾਹਿਬ ਅਤੇ ਕਥਾ ਦਾ ਪ੍ਰਵਾਹ ਦੁਬਾਰਾ ਚਲਾਇਆ। ਗੁਰੂ ਪਰਿਵਾਰ ਅਤੇ ਸਿੱਖਾਂ ਸੇਵਕਾਂ ਨੂੰ ਬਹੁਤ ਭਰੋਸਾ ਸੀ ਕਿ ਭਾਈ ਮਨੀ ਸਿੰਘ ਜੀ ਹੀ ਹੁਣ ਸਿੱਖਾਂ ਦੀ ਵਾਂਗ ਡੋਰ ਨੂੰ ਸੰਭਾਲ ਸਕਦੇ ਹਨ। ਭਾਈ ਮਨੀ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਕਰਨੇ, ਜਿਹੜਾ ਸਿੱਖ ਕਸੂਰਵਾਰ ਹੁੰਦਾ ਉਸ ਦੇ ਕੰਨ ਵੀ ਖਿੱਚਦੇ ਅਤੇ ਤਾੜਨਾ ਵੀ ਕਰਦੇ ਰਹੇ। ਇੱਧਰ ਉੱਧਰ ਤੋਂ ਸਿੱਖਾਂ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਿਖਤਾਂ ਇਕੱਠੀਆਂ ਕਰਕੇ ਇੱਕ ਬੀੜ ਸ੍ਰੀ ਦਸ਼ਮ ਗ੍ਰੰਥ ਵੀ ਦੁਬਾਰਾ ਲਿਖ ਦਿੱਤਾ। ਹਨ। ਇੱਕ ਦਿਨ ਮਨੀ ਸਿੰਘ ਜੀ ਦੇ ਮਨ ਵਿੱਚ ਖਿਆਲ ਆਇਆ, ਇਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਹਿਲਾ ਦਿੱਤਾ। ਨਵੇਂ ਸਿਰਿਓਂ ਬੀੜ ਲਿਖੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਅਲੱਗ, ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬਾਣੀ ਅੱਡ, ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਅਲੱਗ, ਸ੍ਰੀ ਗੁਰੂ ਰਾਮਦਾਸ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਅੱਡ, ਫਿਰ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਅੱਡ ਕਰ ਦਿੱਤੀ। ਮਹੱਲੇ ਦੀ ਥਾਂ ਸ੍ਰੀ ਮੁਖਵਾਕ ਪਾਤਸ਼ਾਹੀ ਪਹਿਲੀ, ਪਾਤਸ਼ਾਹੀ ਦੂਜੀ, ਪਾਤਸ਼ਾਹੀ ਚੌਥੀ ਲਿਖ ਦਿੱਤਾ। ਫਿਰ ਭਗਤਾਂ ਦੀ ਬਾਣੀ ਅਲੱਗ-ਅਲੱਗ ਕਰਕੇ ਸਭ ਦੀ ਬਾਣੀ ਵੱਖਰੇ ਵੱਖਰੇ ਥਾਂ ਕਰਕੇ ਨਵੀਂ ਬੀੜ ਤਿਆਰ ਕਰ ਦਿੱਤੀ। ਜਦੋਂ ਇਸ ਨਵੇਂ ਗ੍ਰੰਥ ਬਾਰੇ ਸਿੱਖ ਪੰਥ ਨੂੰ ਪਤਾ ਲੱਗਿਆ ਤਾਂ ਭਾਈ ਮਨੀ ਸਿੰਘ ਜੀ ਦੀ ਵੱਖਰੀ ਬੀੜ ਨੂੰ ਸਿੱਖ ਪੰਥ ਨੇ ਪ੍ਰਵਾਨ। ਸਿੱਖ ਸੰਗਤਾਂ ਅਤੇ ਕਈ ਗੁਰਮੁਖ ਸਿੰਘਾਂ ਮਹਾਂਪੁਰਖਾਂ ਦੇ ਮੁਖੋਂ ਇਹ ਬਚਨ ਵੀ ਨਿਕਲੇ ਕਿ ਭਾਈ ਮਨੀ ਸਿੰਘ, ਜਿਵੇਂ ਤੁਸੀਂ ਇਸ ਆਦਿ ਗ੍ਰੰਥ ਵਿੱਚ ਅਦਲਾ ਬਦਲੀ ਕੀਤੀ ਹੈ, ਤੁਹਾਨੂੰ ਵੀ ਬੰਦ ਬੰਦ ਕਟਵਾਉਣਾ ਪਵੇਗਾ। ਸੰਗਤ ਦਾ ਇਹ ਬਚਨ ਸੁਣ ਕੇ ਭਾਈ ਮਨੀ ਸਿੰਘ ਜੀ ਬੜੀ ਚਿੰਤਾ ਵਿੱਚ ਪੈ ਗਏ। ਵਾਰ-ਵਾਰ ਸੋਚਦੇ ਹਨ ਕਿ ਇਹ ਮੇਰੇ ਤੋਂ ਕੀ ਹੋ ਗਿਆ, ਸੰਗਤ ਦਾ ਬਚਨ ਵੀ ਖਾਲੀ ਨਹੀਂ ਜਾਂਦਾ। ਫਿਰ ਭਾਈ ਮਨੀ ਸਿੰਘ ਜੀ ਨੇ ਸੰਗਤ ਅੱਗੇ ਹੱਥ ਜੋੜ ਲਏ, ਗਲ ਵਿੱਚ ਪੱਲਾ ਪਾ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਗੁਰੂ ਪਿਆਰੀ ਸਾਧ ਸੰਗਤ ਜੀ, ਸੰਗਤ ਦਾ ਬਚਨ ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਮੇਰੇ ਤੋਂ ਜੋ ਵੀ ਅਵਗਿਆ ਹੋਈ ਉਸ ਦੀ ਮੈਂ ਸੰਗਤ ਤੋਂ ਖਿਮਾ ਮੰਗਦਾ ਹਾਂ। ਮੇਰੇ ਤੇ ਇਹ ਰਹਿਮ ਕਰੋ, ਕਿਰਪਾ ਕਰੋ, ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰ ਦਿਓ ਕਿ ਬੰਦ-ਬੰਦ ਭਾਵੇਂ ਕੱਟਿਆ ਜਾਵੇ ਸੰਗਤ ਜੀ, ਪਰ ਮੇਰੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਵੇ। ਬੰਦ-ਬੰਦ ਕੱਟੇ ਜਾਣ ਦਾ ਕੋਈ ਦੁੱਖ ਨਹੀਂ, ਸਰੀਰ ਰੂਪੀ ਭਾਂਡੇ ਨੇ ਤਾਂ ਇੱਕ ਦਿਨ ਟੁੱਟਣਾ ਹੀ ਹੈ। ਇਹ ਅਰਦਾਸ ਕਰ ਦਿਓ ਕਿ ਮੇਰੀ ਜ਼ਿੰਦਗੀ ਧਰਮ ਦੇ ਲੇਖੇ ਲੱਗ ਜਾਵੇ। ਫਿਰ ਦੁਬਾਰਾ ਭਾਈ ਮਨੀ ਸਿੰਘ ਜੀ ਸਿੱਖਾਂ ਦੀ ਸੇਵਾ ਅਤੇ ਧਰਮ ਕਾਰਜਾਂ ਵਿੱਚ ਸੇਵਾ ਨਿਭਾਉਂਦੇ ਰਹੇ। ਇਸ ਤਰ੍ਹਾਂ ਸੇਵਾ ਸਿਮਰਨ ਕਰਦਿਆਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੇ। ਸਤਾਰਾਂ ਸੌ ਤੇਤੀ ਈਸਵੀ ਵਿੱਚ ਦੀਵਾਲੀ ਦੇ ਮੌਕੇ ਤੇ ਸਿੱਖ ਸੰਗਤਾਂ ਨੂੰ ਇਕੱਤਰ ਕਰਨਾ ਚਾਹਿਆ। ਮਨੀ ਸਿੰਘ ਜੀ ਨੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਤੋਂ ਦੀਵਾਲੀ ਦਾ ਮੇਲਾ ਮਨਾਉਣ ਦੀ ਇਜਾਜ਼ਤ ਮੰਗੀ। ਸੂਬੇਦਾਰ ਲਾਹੌਰ ਨੇ ਕਿਹਾ ਕਿ ਜੇ ਦੀਵਾਲੀ ਮਨਾਉਣੀ ਹੈ ਤਾਂ ਟੈਕਸ ਭਰਨਾ ਪਵੇਗਾ, ਪੰਜ ਹਜ਼ਾਰ ਰੁਪਏ ਲਾਹੌਰ ਦਰਬਾਰ ਨੂੰ ਦੇਣੇ ਪੈਣਗੇ, ਫੇਰ ਇਹ ਤੁਹਾਡਾ ਮੇਲਾ ਮਨਜ਼ੂਰ ਕੀਤਾ ਜਾਵੇਗਾ। ਸਾਡਾ ਦਰੋਗਾ ਜਾਵੇਗਾ, ਪਹਿਲਾਂ ਅਸੀਂ ਆਪਦੇ ਪੈਸੇ ਪੂਰੇ ਕਰਾਂਗੇ, ਫਿਰ ਤੁਸੀਂ ਆਪ ਦਾ ਮੇਲਾ ਦਸ ਦਿਨ ਮਨਾ ਲਓ। ਮਨੀ ਸਿੰਘ ਜੀ ਨੇ ਇਹ ਸ਼ਰਤ ਮਨਜ਼ੂਰ ਕਰ ਲਈ। ਸਮੂਹ ਸੰਗਤ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਭਾਈ ਸਮੂਹ ਨਾਨਕ ਨਾਮ ਲੇਵਾ ਸੰਗਤ ਸ੍ਰੀ ਅੰਮ੍ਰਿਤਸਰ ਸਾਹਿਬ ਦੀਵਾਲੀ ਮੌਕੇ ਆਓ, ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਵਿਚਾਰਾਂ ਅਤੇ ਅਰਦਾਸ ਕਰੀਏ। ਜਿਸ ਨੂੰ ਵੀ ਇਹ ਸੁਨੇਹਾ ਮਿਲਿਆ, ਉਹ ਬਹੁਤ ਹੀ ਚਾਅ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਦੀਦਾਰ ਵਾਸਤੇ ਤਿਆਰ ਹੋਏ। ਸਾਰੇ ਹੀ ਸੋਚਦੇ ਸਨ ਕਿ ਅੰਮ੍ਰਿਤਸਰ ਸਰੋਵਰ ਵਿੱਚ ਇਸ਼ਨਾਨ ਕਰਕੇ ਸ੍ਰੀ ਅਕਾਲ ਤਖਤ ਅਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਕੇ ਜੀਵਨ ਸਫਲਾ ਕਰਾਂਗੇ। ਸ੍ਰੀ ਅੰਮ੍ਰਿਤਸਰ ਦੇ ਦਰਸ਼ਨਾਂ ਨੂੰ ਸੰਗਤ ਬਹੁਤ ਉਤਾਵਲੀ ਸੀ। ਪਿੰਡ ਸ਼ਹਿਰਾਂ ਦੇ ਵਾਸੀ ਉੱਚੀ ਉੱਚੀ ਕਹਿ ਰਹੇ ਸਨ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਪਰ ਦੂਜੇ ਪਾਸੇ ਲਾਹੌਰ ਦੇ ਸੂਬੇਦਾਰ ਨੇ ਸਿੱਖਾਂ ਨੂੰ ਖਤਮ ਕਰਨ ਦੀ ਵਿਉਂਤ ਬਣਾ ਲਈ। ਦੀਵਾਨ ਲੱਖੂ ਲਖਪਤ ਰਾਏ ਨੂੰ ਫੌਜ ਦੇ ਕੇ ਲਾਹੌਰ ਤੋਂ ਤੋਰ ਦਿੱਤਾ। ਨਵਾਬ ਦਾ ਹੁਕਮ ਸੀ ਕਿ ਰਾਮ ਤੀਰਥ ਦੇ ਨੇੜੇ ਜਾ ਕੇ ਫੌਜ ਡੇਰਾ ਲਾ ਲਵੇ। ਜਦੋਂ ਸਿੱਖ ਸੰਗਤ ਅੰਮ੍ਰਿਤਸਰ ਇਕੱਠੀ ਹੋਵੇ ਤਾਂ ਉਸੇ ਵੇਲੇ ਕਿਸੇ ਤਰੀਕੇ ਨਾਲ ਰੌਲਾ ਪਾ ਕੇ ਸਭ ਨੂੰ ਘੇਰ ਕੇ ਬੰਦੀ ਬਣਾਉਣਾ ਹੈ। ਜਿੰਨੇ ਵੀ ਉੱਥੇ ਖਤਮ ਹੋਣ ਕਰ ਦਿਓ। ਅੰਮ੍ਰਿਤਸਰ ਸਰੋਵਰ ਮੁਰਦਿਆਂ ਦੇ ਹੱਡ ਚੰਮ ਨਾਲ ਭਰ ਦਿਓ, ਕੋਈ ਵੀ ਸਿੱਖ ਬਚਣਾ ਨਹੀਂ ਚਾਹੀਦਾ। ਇਸ ਗੱਲਬਾਤ ਦਾ ਭਾਈ ਮਨੀ ਸਿੰਘ ਜੀ ਨੂੰ ਵੀ ਪਤਾ ਲੱਗਿਆ। ਫਿਰ ਵਿਚਾਰ ਕੀਤੀ ਕਿ ਮੁਗਲ ਫੌਜ ਤੇ ਸਿੱਖ ਫੌਜ ਦਾ ਤਾਂ ਕੋਈ ਮੇਲ ਹੀ ਨਹੀਂ ਹੋ ਸਕਦਾ। ਜਦੋਂ ਮੁਗਲ ਫੌਜ ਹਮਲਾ ਕਰੇਗੀ ਤਾਂ ਸਿੰਘ ਸ਼ੇਰ ਕਿਹੜਾ ਘੱਟ ਨੇ।
ਅਸੀਂ ਵੀ ਮੁਕਾਬਲਾ ਕਰਾਂਗੇ, ਪਰ ਫਿਰ ਸੋਚਿਆ ਕਿ ਆਮ ਲੋਕ ਅਤੇ ਸ਼ਰਧਾਲੂ ਸੰਗਤਾਂ ਦਾ ਬਿਨਾਂ ਵਜ੍ਹਾ ਤੋਂ ਨੁਕਸਾਨ ਹੋ ਜਾਵੇਗਾ। ਸੂਬੇਦਾਰ ਲਾਹੌਰ ਅੱਗ ਨਾਲ ਬਰੂਦ ਮਿਲਾਉਣਾ ਚਾਹੁੰਦਾ ਹੈ, ਦੀਵਾਲੀ ਦੇ ਬਹਾਨੇ ਸਿੱਖਾਂ ਨੂੰ ਮਾਰਨਾ ਚਾਹੁੰਦਾ ਹੈ। ਫਿਰ ਭਾਈ ਮਨੀ ਸਿੰਘ ਜੀ ਨੇ ਗੁਰਮਤਾ ਕਰਕੇ ਸਿੱਖ ਸੰਗਤ ਨੂੰ ਵਾਪਸ ਸੁਨੇਹੇ ਭੇਜੇ ਕਿ ਭਾਈ, ਸਰਕਾਰ ਦੀ ਨੀਤੀ ਇਸ ਸਮੇਂ ਠੀਕ ਨਹੀਂ ਹੈ, ਇਸ ਕਰਕੇ ਜਿੱਥੇ ਕਿਤੇ ਵੀ ਸਿੱਖ ਜਾਂ ਸ਼ਰਧਾਲੂ ਹੋਣ ਉਹ ਵਾਪਸ ਆਪੋ ਆਪਣੇ ਘਰਾਂ ਨੂੰ ਚਲੇ ਜਾਣ, ਕਿਉਂਕਿ ਸ੍ਰੀ ਅੰਮ੍ਰਿਤਸਰ ਨੂੰ ਫੌਜ ਨੇ ਘੇਰਾ ਪਾਇਆ ਹੋਇਆ ਹੈ। ਜਿਵੇਂ ਜਿਵੇਂ ਇਹ ਸੁਨੇਹਾ ਸਿੱਖ ਸੰਗਤ ਨੂੰ ਮਿਲਿਆ, ਕੁਝ ਸੰਗਤਾਂ ਵਾਪਸ ਮੁੜ ਗਈਆਂ, ਕੁਝ ਅੰਮ੍ਰਿਤਸਰ ਜਾ ਪਹੁੰਚੇ, ਕਈਆਂ ਨੇ ਇਸ਼ਨਾਨ ਕੀਤਾ ਤੇ ਕਈ ਬਿਨਾਂ ਇਸ਼ਨਾਨ ਕੀਤੇ ਹੀ ਵਾਪਸ ਮੁੜ ਗਏ। ਸੰਗਤ ਬਹੁਤ ਘੱਟ ਆਈ। ਜਿਹੜਾ ਦਰੋਗਾ ਚੜ੍ਹਾਵਾ ਇਕੱਠਾ ਕਰਨ ਨੂੰ ਬੈਠਾ ਸੀ, ਉਸਨੇ ਨਵਾਬ ਨੂੰ ਸੁਨੇਹਾ ਦਿੱਤਾ ਕਿ ਪੰਜ ਹਜ਼ਾਰ ਤਾਂ ਪੂਰਾ ਨਹੀਂ ਹੋਇਆ। ਜਦੋਂ ਮਨੀ ਸਿੰਘ ਤੋਂ ਇਸ ਦਾ ਜਵਾਬ ਪੁੱਛਿਆ ਤਾਂ ਮਨੀ ਸਿੰਘ ਨੇ ਵਿਸਾਖੀ ਤੱਕ ਦਾ ਸਮਾਂ ਲੈ ਲਿਆ। ਵਿਸਾਖੀ ਵੇਲੇ ਫਿਰ ਇਹੀ ਕੁਝ ਹੋਇਆ। ਹੁਣ ਲਖਪਤ ਰਾਏ ਨੇ ਫੌਜ ਨੂੰ ਹੁਕਮ ਹੀ ਕਰ ਦਿੱਤਾ ਕਿ ਜਿੱਥੇ ਕਿਤੇ ਵੀ ਸਿੱਖ ਦਿਸੇ ਉਸ ਨੂੰ ਖਤਮ ਕਰ ਦਿਓ। ਅੰਮ੍ਰਿਤਸਰ ਨੂੰ ਘੇਰਾ ਪੈ ਗਿਆ। ਅੰਮ੍ਰਿਤ ਸਰੋਵਰ ਨੂੰ ਮਿੱਟੀ ਹੱਡ ਚੰਮ ਨਾਲ ਭਰਨ ਦੇ ਹੁਕਮ ਹੋ ਗਏ। ਗੁਰੂ ਕੇ ਸਿੰਘ ਸੂਰਮੇ ਕਿਹੜਾ ਘੱਟ ਸਨ। ਜਿਹੜੇ ਅੰਮ੍ਰਿਤਧਾਰੀ ਸਿੰਘ ਸੂਰਮੇ ਸਨ, ਇਹ ਤਾਂ ਸ਼ਾਂਤੀ ਹੀ ਚਾਹੁੰਦੇ ਸਨ, ਪਰ ਮਾਹੌਲ ਐਸਾ ਬਣ ਗਿਆ, ਗੁਰਧਾਮਾਂ ਦੀ ਬੇਅਦਬੀ ਸਹਾਰੀ ਨਾ ਗਈ, ਜੰਗ ਕਰਨਾ ਪਿਆ। ਬਹੁਤ ਜ਼ਿਆਦਾ ਮੁਗਲ ਫੌਜ ਵੀ ਮਰੀ ਅਤੇ ਸਿੰਘ ਵੀ ਜੈਕਾਰੇ ਛੱਡਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਗਏ। ਬਹੁਤ ਸਿੰਘਾਂ ਨੂੰ ਫੜ ਕੇ ਲਾਹੌਰ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਮੁਗਲਾਂ ਨੇ ਅੰਮ੍ਰਿਤਸਰ ਵਿੱਚ ਬਹੁਤ ਲੁੱਟ ਮਚਾਈ। ਜਿਹੜੇ ਸਿਰ ਕੱਢ ਸਰਦਾਰ ਸਨ ਉਹਨਾਂ ਨੂੰ ਫੜ ਲਿਆ। ਨਾਲ ਹੀ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਗਏ। ਲਾਹੌਰ ਦੇ ਸੂਬੇਦਾਰ ਨੂੰ ਕਾਜ਼ੀਆਂ ਮੁਲਾਣਿਆਂ ਨੇ ਸਿੱਖਾਂ ਦੇ ਵਿਰੁੱਧ ਬਹੁਤ ਕੁਝ ਕਿਹਾ। ਜਦੋਂ ਭਾਈ ਮਨੀ ਸਿੰਘ ਨੂੰ ਪੇਸ਼ ਕੀਤਾ ਗਿਆ ਤਾਂ ਸੂਬੇਦਾਰ ਨੇ ਕਿਹਾ, ਮਨੀ ਸਿੰਘਾ, ਸਾਡੇ ਪੰਜ ਹਜ਼ਾਰ ਰੁਪਏ ਪੂਰੇ ਕਰ, ਕਿਉਂਕਿ ਤੈਂ ਪੰਜ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ। ਮਨੀ ਸਿੰਘ ਜੀ ਨੇ ਕਿਹਾ, ਸੂਬੇਦਾਰ ਜੀ, ਵਾਅਦਾ ਤਾਂ ਤੁਸੀਂ ਪਹਿਲਾਂ ਹੀ ਤੋੜ ਦਿੱਤਾ, ਅੰਮ੍ਰਿਤਸਰ ਫੌਜ ਲਾ ਦਿੱਤੀ। ਫੌਜ ਨੇ ਆਉਂਦੇ ਸਿੱਖਾਂ ਨੂੰ ਪਹਿਲਾਂ ਖੂਬ ਕੁੱਟਿਆ ਤੇ ਲੁੱਟਿਆ ਵੀ, ਸੰਗਤ ਆਈ ਹੀ ਨਹੀਂ ਤੇ ਤੁਹਾਨੂੰ ਪੰਜ ਹਜ਼ਾਰ ਫਿਰ ਕਾਹਦਾ ਦਈਏ? ਲਖਪਤ ਰਾਏ ਬੋਲਿਆ, ਸੂਬੇਦਾਰ ਜੀ, ਇਸ ਮਨੀ ਸਿੰਘ ਨੇ ਚਿੱਠੀਆਂ ਪਾ ਕੇ ਸੰਗਤ ਨੂੰ ਵਾਪਸ ਮੋੜਿਆ ਹੈ, ਇਸ ਨੂੰ ਸਖਤ ਤੋਂ ਸਖਤ ਸਜ਼ਾ ਦਿਓ। ਲਾਹੌਰ ਦੇ ਵਾਸੀ ਸਿੱਖ ਇਕੱਠੇ ਹੋਏ, ਕਈ ਅਮੀਰ ਸ਼ਾਹੂਕਾਰ ਸਨ। ਉਹਨਾਂ ਨੇ ਕਿਹਾ ਕਿ ਅਸੀਂ ਮਨੀ ਸਿੰਘ ਦੀ ਜ਼ਮਾਨਤ ਲੈਣਾ ਚਾਹੁੰਦੇ ਹਾਂ, ਦੱਸੋ ਕਿੰਨੀ ਮਾਇਆ ਭਰੀਏ। ਪਰ ਉਸ ਵੇਲੇ ਲਾਹੌਰ ਦੇ ਕਾਜ਼ੀ ਅਤੇ ਲਖਪਤ ਰਾਏ ਨੇ ਰੌਲਾ ਪਾ ਕੇ ਸਿੱਖਾਂ ਨੂੰ ਸਜ਼ਾ ਦੇਣ ਤੇ ਹੀ ਜ਼ੋਰ ਲਾਇਆ।
ਭਾਈ ਮਨੀ ਸਿੰਘ ਜੀ ਨੇ ਸਿੱਖ ਸ਼ਾਹੂਕਾਰਾਂ ਨੂੰ ਮੁਲਾਕਾਤ ਕਰਕੇ ਕਿਹਾ ਕਿ ਮੇਰੀ ਜ਼ਮਾਨਤ ਦੇਣ ਦੀ ਹੁਣ ਕੋਈ ਲੋੜ ਨਹੀਂ ਸਿੰਘੋ, ਸਿੱਖ ਸੰਗਤਾਂ ਦੀ ਮਾਇਆ ਸਰਕਾਰੀ ਖਜ਼ਾਨੇ ਭਰਨ ਨੂੰ ਨਹੀਂ ਹੁੰਦੀ, ਤੁਸੀਂ ਬਾਕੀ ਧਰਮ ਕਾਰਜ ਕਰਦੇ ਰਹਿਣਾ ਹੈ। ਹੁਣ ਉਹ ਸਮਾਂ ਆ ਗਿਆ ਹੈ ਕਿ ਮੈਨੂੰ ਸ਼ਹੀਦੀ ਦਾ ਗੱਫਾ ਪ੍ਰਾਪਤ ਹੋਣਾ ਏ। ਮਨੀ ਸਿੰਘ ਜੀ ਨੇ ਦੱਸਿਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਬੋ ਕੀ ਤਲਵੰਡੀ ਵਿਖੇ ਬੀੜ ਲਿਖਵਾਈ, ਉਸ ਵੇਲੇ ਸਾਡੇ ਤੋਂ ਪੁੱਛਿਆ ਸੀ ਕਿ ਮੰਗੋ ਕੀ ਚਾਹੀਦਾ ਹੈ। ਮੈਂ ਉਸ ਵੇਲੇ ਬੇਨਤੀ ਕੀਤੀ ਸੀ ਕਿ ਜਦੋਂ ਸੰਸਾਰ ਤੋਂ ਜਾਵਾਂ ਮਹਾਰਾਜ, ਉਸੇ ਵੇਲੇ ਕੋਈ ਵੱਖਰੀ ਜਿਹੀ ਸ਼ਹੀਦੀ ਹੋਵੇ। ਸੋ ਹੁਣ ਉਹ ਸਮਾਂ ਨੇੜੇ ਹੈ, ਨਵਾਬ ਨੂੰ ਪੈਸੇ ਨਹੀਂ ਦੇਣੇ, ਜੇ ਨਗਦੀ ਚਾਹੀਦੀ ਹੈ ਤਾਂ ਮੇਰੀ ਜਾਨ ਹਾਜ਼ਰ ਹੈ। ਇਹ ਸੁਣ ਕੇ ਸੂਬੇਦਾਰ ਨੂੰ ਬਹੁਤ ਕ੍ਰੋਧ ਆਇਆ। ਕਾਜੀ ਮੁੱਲਾ ਨੂੰ ਬੁਲਾ ਕੇ ਕਿਹਾ, ਸਿੱਖ ਹਕੂਮਤ ਦੇ ਬਾਗੀ ਹਨ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਓ। ਦੱਸੋ ਮਨੀ ਸਿੰਘ ਨਾਲ ਕੀ ਕੀਤਾ ਜਾਵੇ, ਸ਼ਰ੍ਹਾ ਕੀ ਕਹਿੰਦੀ ਏ, ਜਲਦੀ ਹੁਕਮ ਸੁਣਾਓ। ਫਿਰ ਕਾਜੀ ਨੇ ਮੁਸਲਮਾਨੀ ਸ਼ਰ੍ਹਾ ਦੀ ਕਿਤਾਬ ਫਰੋਲੀ ਅਤੇ ਕਿਹਾ, ਖਾਨ ਬਹਾਦਰ ਸਾਹਿਬ, ਇਸ ਸਿੰਘ ਨੂੰ ਇਸਲਾਮ ਵਿੱਚ ਲੈ ਆਓ ਜਾਂ ਫਿਰ ਇਸ ਦੇ ਟੋਟੇ-ਟੋਟੇ ਕਰ ਦਿੱਤੇ ਜਾਣ। ਸੂਬੇਦਾਰ ਨੇ ਕਿਹਾ, ਮਨੀ ਸਿੰਘ, ਜਾਂ ਤਾਂ ਇਸਲਾਮ ਕਬੂਲ ਕਰ ਜਾਂ ਤੈਨੂੰ ਬੰਦ-ਬੰਦ ਕੱਟ ਕੇ ਕਤਲ ਕੀਤਾ ਜਾਵੇਗਾ। ਇਹ ਸੁਣ ਕੇ ਮਨੀ ਸਿੰਘ ਜੀ ਨੇ ਕਿਹਾ, ਸਾਨੂੰ ਜਾਨ ਤੋਂ ਵੱਧ ਆਪਣਾ ਧਰਮ ਪਿਆਰਾ ਲੱਗਦਾ ਹੈ ਸੂਬੇਦਾਰ ਸਾਹਿਬ। ਇਹ ਸੁਣ ਕੇ ਭਾਈ ਮਨੀ ਸਿੰਘ ਜੀ ਨੇ ਕਿਹਾ, ਸਾਨੂੰ ਜਾਨ ਤੋਂ ਵੱਧ ਪਿਆਰਾ ਆਪਣਾ ਧਰਮ ਲੱਗਦਾ ਹੈ ਸੂਬੇਦਾਰਾ, ਅਸੀਂ ਮਰਨ ਤੋਂ ਨਹੀਂ ਡਰਦੇ, ਸਾਨੂੰ ਤਾਂ ਹੁਣ ਤੱਕ ਇਹੀ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਇੰਨਾ ਕਹਿ ਕੇ ਭਾਈ ਮਨੀ ਸਿੰਘ ਜੀ ਅਤੇ ਬਾਕੀ ਸਿੰਘਾਂ ਨੇ ਜੈਕਾਰੇ ਛੱਡੇ। ਮਨੀ ਸਿੰਘ ਜੀ ਨੇ ਕਿਹਾ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਹਾਂ ਸੂਬੇਦਾਰਾ, ਗੁਰੂ ਕੇ ਸਾਹਿਬਜ਼ਾਦੇ ਅਤੇ ਅਨੇਕਾਂ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਗਏ, ਪਰ ਕੋਈ ਵੀ ਧਰਮ ਤੋਂ ਨਹੀਂ ਡੋਲਿਆ, ਅਸੀਂ ਵੀ ਆਪਣੇ ਧਰਮ ਤੋਂ ਨਹੀਂ ਡੋਲਾਂਗੇ। ਇਹ ਸੁਣ ਕੇ ਨਵਾਬ ਨੇ ਬਹੁਤ ਕ੍ਰੋਧ ਵਿੱਚ ਆ ਕੇ ਹੁਕਮ ਦਿੱਤਾ ਕਿ ਹੁਣੇ ਹੀ ਇਹਨੂੰ ਕਤਲ ਕੀਤਾ ਜਾਵੇ। ਫਿਰ ਜਲਾਦਾਂ ਨੇ ਭਾਈ ਮਨੀ ਸਿੰਘ ਜੀ ਨੂੰ ਨਿਖਾਸ ਚੌਂਕ ਵਿੱਚ ਲਿਆਂਦਾ। ਲਾਹੌਰ ਦੇ ਸਭ ਨਰ ਨਾਰੀ ਇਸ ਅਨੋਖੀ ਸ਼ਹੀਦੀ ਨੂੰ ਦੇਖਣ ਆਏ। ਸਿਦਕੀ ਸੂਰਮੇ ਉੱਚੀ ਉੱਚੀ ਜੈਕਾਰੇ ਲਾ ਰਹੇ ਸਨ। ਜਲਾਦ ਨੇ ਕਿਹਾ, ਮਨੀ ਸਿੰਘਾ, ਕਿਉਂ ਬੁਢੇਪਾ ਰੋਲਦਾ ਏਂ? ਇਸਲਾਮ ਕਬੂਲ ਕਰਕੇ ਜਾਨ। ਭਾਈ ਮਨੀ ਸਿੰਘ ਜੀ ਨੇ ਉੱਤਰ ਦਿੱਤਾ, ਜਲਾਦਾ, ਤੂੰ ਆਪਣਾ ਟੋਕਾ ਤਿੱਖਾ ਕਰ ਲੈ ਤੇ ਮੈਂ ਵੀ ਆਪਣਾ ਮਨ ਹੋਰ ਤਿੱਖਾ ਕਰ ਲਵਾਂ। ਇੰਨਾ ਕਹਿ ਕੇ ਭਾਈ ਮਨੀ ਸਿੰਘ ਜੀ ਨੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ। ਇੰਨੇ ਨੂੰ ਜਲਾਦ ਨੇ ਟੋਕਾ ਸਿੱਧਾ ਗੁੱਟ ਤੇ ਮਾਰਿਆ। ਮਨੀ ਸਿੰਘ ਜੀ ਨੇ ਜਲਾਦ ਦਾ ਹੱਥ ਫੜ ਲਿਆ, ਕਹਿੰਦੇ ਰੁਕ ਜਾ। ਜਲਾਦ ਹੱਸ ਕੇ ਕਹਿੰਦਾ, ਮੈਂ ਤਾਂ ਪਹਿਲੇ ਹੀ ਕਿਹਾ ਸੀ ਕਿ ਮਰਨਾ ਸੌਖਾ ਨਹੀਂ, ਹੁਣ ਕੀ ਹੋ ਗਿਆ? ਤੂੰ ਤਾਂ ਕਹਿੰਦਾ ਸੀ ਅਸੀਂ ਸਿਦਕ ਤੋਂ ਨਹੀਂ ਡੋਲਦੇ। ਭਾਈ ਮਨੀ ਸਿੰਘ ਜੀ ਨੇ ਖੁਸ਼ ਹੋ ਕੇ ਕਿਹਾ, ਪਿਆਰਿਆ, ਮੈਂ ਡੋਲਿਆ ਨਹੀਂ। ਜਲਾਦਾ, ਮੈਂ ਤੇਰਾ ਹੱਥ ਤਾਂ ਫੜਿਆ ਕਿ ਤੂੰ ਤੇਜ਼ੀ 'ਚ ਟੋਕਾ ਸਿੱਧਾ ਗੁੱਟ ਤੇ ਮਾਰਿਆ, ਪਰ ਤੈਨੂੰ ਹੁਕਮ ਬੰਦ ਬੰਦ ਕੱਟਣ ਦਾ ਹੋਇਆ ਹੈ। ਪਿਆਰਿਆ, ਬੰਦ ਤਾਂ ਉਂਗਲ ਦੇ ਪੋਟੇ ਤੋਂ ਹੀ ਸ਼ੁਰੂ ਹੁੰਦਾ ਹੈ। ਲੈ ਹੁਣ ਮੈਂ ਪਾਠ ਵੀ ਕਰੀ ਜਾਊਂ ਤੇ ਤੂੰ ਹੌਲੀ ਹੌਲੀ ਕੱਲਾ ਕੱਲਾ ਬੰਦ ਕੱਟੀ ਚੱਲ। ਇਹ ਸੁਣ ਕੇ ਜਲਾਦ ਨੂੰ ਵੀ ਤਰੇਲੀ ਆ ਗਈ। ਕਹਿੰਦਾ, ਕਿਹੋ ਜਿਹੀ ਮਿੱਟੀ ਦੇ ਬਣੇ ਨੇ ਸਿੱਖ। ਭਾਈ ਮਨੀ ਸਿੰਘ ਜੀ ਨੇ ਪਾਠ ਸ਼ੁਰੂ ਕਰ ਦਿੱਤਾ ਅਤੇ ਦੱਸ ਦੱਸ ਕੇ ਪਹਿਲਾਂ ਉਂਗਲਾਂ ਦੇ ਪੋਟੇ ਕਰਵਾਏ, ਫਿਰ ਉਂਗਲਾਂ ਦੀਆਂ ਗੰਢਾਂ ਕਟਵਾਈਆਂ, ਫਿਰ ਤੀਜੀ ਵਾਰੀ ਪੂਰੀਆਂ ਉਂਗਲਾਂ ਕਟਵਾਈਆਂ, ਫਿਰ ਗੁੱਟ ਕਟਵਾਇਆ। ਫਿਰ ਜਲਾਦ ਨੇ ਸਿੱਧਾ ਮੋਢੇ ਤੇ ਟੋਕਾ ਮਾਰਿਆ। ਮਨੀ ਸਿੰਘ ਜੀ ਨੇ ਫੇਰ ਇਸ਼ਾਰਾ ਕੀਤਾ ਕਿ ਕੂਹਣੀ ਰਹਿ ਗਈ ਏ, ਇਹ ਵੀ ਕੱਟ ਜਲਾਦਾ। ਇਹ ਦੇਖ ਕੇ ਸਾਰੇ ਲੋਕ ਕਹਿ ਉੱਠੇ, ਧੰਨ ਹੈ ਭਾਈ ਮਨੀ ਸਿੰਘ ਜੀ, ਧੰਨ ਗੁਰੂ, ਧੰਨ ਗੁਰੂ ਕੇ ਸਿੱਖ। ਪਹਿਲਾਂ ਸੱਜੀ ਬਾਂਹ ਕੱਟੀ, ਫਿਰ ਉਸੇ ਤਰ੍ਹਾਂ ਖੱਬੀ ਬਾਂਹ ਦਾ ਕੱਲਾ ਕੱਲਾ ਅੰਗ ਕੱਟਿਆ। ਚੌਂਕ ਵਿੱਚ ਲਹੂ ਲੁਹਾਨ ਹੋ ਗਿਆ। ਫਿਰ ਮਨੀ ਸਿੰਘ ਜੀ ਦੇ ਪੈਰ ਵੱਲੋਂ ਉਂਗਲਾਂ ਅਤੇ ਅੰਗੂਠਿਆਂ ਦਾ ਜੋੜ ਕੱਟਿਆ ਗਿਆ। ਫਿਰ ਛੁਰੀ ਨਾਲ ਘਸਾ ਘਸਾ ਕੇ ਅੰਗ ਵੱਢਣੇ ਸ਼ੁਰੂ ਕੀਤੇ। ਪੈਰਾਂ ਤੋਂ ਗਿੱਟਾ, ਫਿਰ ਗੋਡਾ ਕੱਟਿਆ, ਫਿਰ ਚੂਲਾ ਕੱਟਿਆ। ਇਸੇ ਤਰ੍ਹਾਂ ਦੂਜੀ ਲੱਤ ਵੀ ਕੱਟ ਦਿੱਤੀ ਗਈ। ਭਾਈ ਮਨੀ ਸਿੰਘ ਜੀ ਅਡੋਲ ਬੈਠੇ ਪਾਠ ਕਰੀ ਗਏ। ਸਾਰੇ ਪਾਸਿਆਂ ਤੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਸੀ। ਭਾਈ ਮਨੀ ਸਿੰਘ ਜੀ ਨੇ ਪੰਕਤੀ ਪੜ੍ਹੀ, ਨਹਿ ਕਿਛ ਜਨਮੈ ਨਹਿ ਕਿਛ ਮਰੈ। ਇੰਨੇ ਨੂੰ ਜਲਾਦ ਨੇ ਤਲਵਾਰ ਦਾ ਵਾਰ ਕੀਤਾ ਅਤੇ ਧੜ ਨਾਲੋਂ ਸੀਸ ਅਲੱਗ ਕਰ ਦਿੱਤਾ। ਇਹ ਦੇਖ ਕੇ ਸਭ ਦੇ ਸਾਹ ਰੁਕ ਗਏ, ਧੜਕਣਾਂ ਤੇਜ਼ ਹੋ ਗਈਆਂ। ਫਿਰ ਕਿਸੇ ਸਿੱਖ ਨੇ ਪੜ੍ਹਿਆ, ਧੰਨ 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 ਜਨ ਆਇਆ। ਕਈ ਪਿਆਰ ਵਾਲੇ ਧਾਹਾਂ ਮਾਰ ਕੇ ਰੋਣ ਲੱਗ ਪਏ। ਕੁਝ ਸਿੱਖ ਅਤੇ ਮੁਸਲਮਾਨ ਕਹਿ ਰਹੇ ਸਨ ਕਿ ਹਕੂਮਤ ਹੁਣ ਨਰਕਾਂ ਨੂੰ ਜਾਣ ਵਾਲੇ ਕੰਮ ਕਰ ਰਹੀ ਏ, ਇਹ ਤਾਂ ਬਹੁਤ ਵੱਡਾ ਪਾਪ ਕੀਤਾ ਹੈ, ਜ਼ੁਲਮ ਹੀ ਜ਼ੁਲਮ ਹੋ ਰਿਹਾ ਹੈ। ਕੁਝ ਗੁਰਸਿੱਖ ਪੜ੍ਹ ਰਹੇ ਸਨ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਐਵੇਂ ਦੁਨੀਆ ਮਨਸੂਰ ਮਨਸੂਰ ਕਰਦੀ ਫਿਰਦੀ ਏ। ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਕਈ ਮਨਸੂਰਾਂ ਤੋਂ ਵੱਧ ਕੇ ਹੈ। ਭਾਵੇਂ ਬੰਦ-ਬੰਦ ਕੱਟ ਦਿੱਤਾ ਗਿਆ, ਪਰ ਭਾਈ ਮਨੀ ਸਿੰਘ ਜੀ ਦੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਗਈ। ਸਾਰੇ ਜਗਤ ਵਿੱਚ ਹਾਹਾਕਾਰ ਮੱਚ ਗਈ, ਪਰ ਗੁਰਸਿੱਖਾਂ ਦੇ ਮਨ ਵਿੱਚ ਮਨੀ ਸਿੰਘ ਜੀ ਦੀ ਜੈ ਜੈਕਾਰ ਹੋ ਰਹੀ ਹੈ। ਮਨੀ ਸਿੰਘ ਜੀ ਸ਼ਹੀਦਾਂ ਦੇ ਸਰਦਾਰ ਬਣ ਗਏ। ਮਨੀ ਸਿੰਘ ਜੀ ਦੀ ਸ਼ਹੀਦੀ ਚੌਦਾਂ ਜੂਨ ਸਤਾਰਾਂ ਸੌ ਚੌਂਤੀ ਈਸਵੀ ਅਤੇ ਹਾੜ੍ਹ ਸੁਦੀ ਪੰਚਮੀ ਨੂੰ ਹੋਈ। ਸ਼ਹੀਦ ਭਾਈ ਮਨੀ ਸਿੰਘ ਜੀ ਦਾ ਸੰਸਕਾਰ ਮਸੀਤੀ ਦਰਵਾਜ਼ਿਓਂ ਬਾਹਰ ਕਿਲ੍ਹੇ ਦੇ ਨੇੜੇ ਹੀ ਕੀਤਾ ਗਿਆ। ਇੱਥੇ ਹੁਣ ਗੁਰਦੁਆਰਾ ਸ਼ਹੀਦ ਗੰਜ ਸ਼ੋਭਿਤ ਹੈ। ਮਨੀ ਸਿੰਘ ਜੀ ਦੀ ਸਰੀਰਕ ਉਮਰ ਨੱਬੇ ਸਾਲ ਦੀ ਸੀ। ਇਹਨਾਂ ਤੋਂ ਬਾਅਦ ਭਾਈ ਦੀਵਾਨ ਸਿੰਘ ਜੀ ਨੂੰ ਆਰੇ ਨਾਲ ਚੀਰ ਦਿੱਤਾ ਗਿਆ। ਭਾਈ ਗੁਲਜ਼ਾਰ ਸਿੰਘ ਜੀ ਨੂੰ ਵੀ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਕਈਆਂ ਦੇ ਸਿਰ ਮੁਗਲੀਆਂ ਨਾਲ ਭੰਨ ਦਿੱਤੇ ਗਏ, ਕਈ ਫਾਹੇ ਲਾ ਦਿੱਤੇ ਗਏ, ਕਈਆਂ ਦੇ ਸਿਰ ਕੱਟ ਦਿੱਤੇ ਗਏ। ਧੰਨ ਗੁਰੂ ਧੰਨ ਗੁਰੂ ਦੇ ਪਿਆਰੇ ਸਿੱਖ ਅਨੇਕਾਂ ਤਸੀਹੇ ਸਹਿ ਕੇ ਸ਼ਹੀਦੀਆਂ ਪ੍ਰਾਪਤ ਕਰ ਗਏ, ਪਰ ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਈ। ਅਸਹਿ ਤੇ ਅਕਹਿ ਕਸ਼ਟ ਸਹਾਰੇ, ਕੇਸਾਂ ਨਾਲ ਕੇਸਾਂ ਵਾਲੇ ਬਾਲਕ ਅਤੇ ਬਿਰਧ ਕੋਈ ਵੀ ਨਹੀਂ ਛੱਡਿਆ। ਬੀਬੀਆਂ ਨੂੰ ਵੀ ਅਨੇਕਾਂ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਮਨੀ ਸਿੰਘ ਜੀ ਨੇ ਜੋ ਵੀ ਗਿਆਨ ਪ੍ਰਾਪਤ ਕੀਤਾ, ਅੱਗੇ ਦੀ ਅੱਗੇ ਗੁਰਸਿੱਖ ਪਿਆਰਿਆਂ ਵਿੱਚ ਵੰਡਿਆ। ਗਿਆਨ ਦੀਆਂ ਅੱਗੇ ਕਈ ਟਕਸਾਲਾਂ ਬਣ ਗਈਆਂ। ਇਹਨਾਂ ਨੂੰ ਗਿਆਨੀਆਂ ਦੀ ਪ੍ਰਣਾਲੀ ਵੀ ਕਿਹਾ ਜਾਂਦਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਗੁਰਬਾਣੀ ਦੀ ਕਥਾ ਅਤੇ ਲੋਕ ਭਲਾਈ ਦੇ ਕਾਰਜ ਹੋ ਰਹੇ ਹਨ। ਸਾਨੂੰ ਵੀ ਚਾਹੀਦਾ ਹੈ ਕਿ ਮਹਾਨ ਸ਼ਹੀਦਾਂ ਦੇ ਜੀਵਨ ਤੋਂ ਕੁਝ ਸੇਧ ਲਈਏ, ਭਾਈਚਾਰਕ ਸਾਂਝਾਂ ਕਾਇਮ ਰੱਖੀਏ, ਦੇਸ਼ ਅਤੇ ਸਿੱਖ ਕੌਮ ਦੇ ਭਲੇ ਵਾਸਤੇ ਵੱਧ ਤੋਂ ਵੱਧ ਚੰਗੇ ਉਪਰਾਲੇ ਕਰੀਏ, ਧਰਮ ਵਿੱਚ ਪਰਪੱਕ ਹੋਈਏ। ਸਮਾਜ ਨੂੰ ਚੰਗੇ ਇਨਸਾਨਾਂ ਦੀ ਬਹੁਤ ਲੋੜ ਹੈ। ਆਓ ਸਾਰੇ ਜਾਣੇ ਰਲ ਕੇ ਹੰਭਲਾ ਮਾਰੀਏ, ਗੁਰਸਿੱਖਾਂ ਦੀ ਮਾਣ ਮਰਿਆਦਾ ਨੂੰ ਕਾਇਮ ਰੱਖੀਏ। ਇਹਨਾਂ ਅਮਰ ਸ਼ਹੀਦਾਂ ਨੂੰ ਅਰਦਾਸ ਕਰਨ ਵੇਲੇ ਯਾਦ ਕਰਦੇ ਹਾਂ ਅਤੇ ਬੜੇ ਹੀ ਪਿਆਰ ਸਤਿਕਾਰ ਨਾਲ ਕਹਿੰਦੇ ਹਾਂ, ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਇਤਿਹਾਸ ਦੀ ਸਾਂਝ ਪਾਉਂਦਿਆਂ ਮੇਰੇ ਵੱਲੋਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ ਕੇ ਮੈਨੂੰ ਨਾਚੀਜ਼ ਨੂੰ ਸੇਵਾ ਦੇ ਲਾਇਕ ਬਣਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।